ਮਨਮੁਖ ਕੰਤ ਨਾ ਪਛਾਣਈ ਤਿਨ ਕਿਉ ਰੈਣ ਵਿਹਾਇ। The self-willed manmukh, they do not recognize their husband Lord. How will they spend their life night? ਮਨਮੁਖ ਕੰਤ ਨਾ ਪਛਾਣਈ। ਜਿਹੜੇ ਮਨ ਦੇ ਮਗਰ ਲੱਗਦੇ ਨੇ ਨਾ, ਜੀਵ ਆਤਮਾਵਾਂ ਜਿਹੜੀਆਂ ਮਨ ਦੇ ਮਗਰ ਲੱਗੀਆਂ ਹੋਈਆਂ, ਉਹ ਪਰਮਾਤਮਾ ਪਰਮੇਸ਼ਰ ਨੂੰ ਨਹੀਂ ਪਛਾਣ ਸਕਦੀਆਂ ਤੇ ਪਰਮਾਤਮਾ ਪਰਮੇਸ਼ਰ ਵੀ ਨਹੀਂ ਉਹਨਾਂ ਨੂੰ ਪਛਾਣਦਾ। ਉਹ ਕਹਿੰਦਾ ਵੀ ਕਰਨੀ ਭਰਨੀ ਕਰਕੇ ਆਪਦਾ ਜੀਵਨ ਖਤਮ ਕਰ ਲੇਗਾ। ਪਰਮਾਤਮਾ ਨੇ ਤਾਂ ਮੌਕਾ ਦੇਤਾ ਜੀਵਨ ਜਿਉਣ ਦਾ। ਤਿਨ ਕਿਉ ਰੈਣ ਵਿਹਾਇ। ਉਹ ਫਿਰ ਕਿਉਂ ਦਿਨ ਤੇ ਰਾਤ ਰੋਂਦੇ ਨੇ? ਕਿਉਂਕਿ ਉਹਨਾਂ ਨੇ ਪਰਮਾਤਮਾ ਜੀ ਦੀ ਜਿਹੜੀ ਕਿ ਇੱਕ ਤਰ੍ਹਾਂ ਦੀ ਕਿਰਪਾ ਦੇ ਪਾਤਰ ਹੀ ਨਹੀਂ ਬਣੇ। ਉਹ ਟੀਚਰ ਦੇ ਕਹਿਣੇ ਦੇ ਵਿੱਚ ਰਹਿਣ ਵਾਲਾ ਸਟੂਡੈਂਟ ਹੀ ਚੰਗੇ ਨੰਬਰਾਂ ਤੇ ਪਾਸ ਹੁੰਦਾ ਨਾ। ਮਾਂ ਪਿਓ ਦਾ ਕਿਹਾ ਮੰਨਣ ਵਾਲਾ ਹੀ ਬੱਚਾ ਜਿਹੜਾ ਇੱਕ ਦਿਨ ਅਵਲ ਦਰਜੇ ਦੀ ਪਦਵੀ ਪਾਉਂਦਾ, ਨੇਕ ਪੁਰਸ਼ ਕਹਾਉਂਦਾ। ਏਦਾਂ ਹੀ ਪ੍ਰਮਾਤਮਾ ਜੀ ਦੇ ਕਹਿਣੇ ਵਿੱਚ ਰਹਿਣ ਵਾਲਾ ਹੀ ਆਪਣਾ ਜੀਵਨ ਸਫਲ ਕਰਕੇ ਜਾਏਗਾ ਨਾ। ਨਹੀਂ ਤਾਂ self willed manmukh, they do not recognize their husband Lord. ਜਿਨ੍ਹਾਂ ਨੇ ਪ੍ਰਮਾਤਮਾ ਨੂੰ ਪਛਾਣਿਆ ਹੀ ਨਹੀਂ, ਉਹ ਮਨਮੁਖ ਫਿਰ ਆਏ ਤੇ ਨਾ ਆਏ ਇੱਕ ਬਰਾਬਰ ਹੀ ਨੇ।